ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਘਰ ਦੇ ਸਮਾਨ ਨਾਲ ਬਣਨ ਵਾਲਾ ਬਹੁਤ ਹੀ ਟੇਸਟੀ ਤੇ ਹੈਲਦੀ ਜਿਹਾ ਸੈਂਡਵਿਚ ਬਣਾਵਾਂਗੇ, ਜਿਸ ਨੂੰ ਆਪਾਂ ਘਰ ਦੇ ਸਮਾਨ ਨਾਲ ਬਣਾ ਕੇ ਤਿਆਰ ਕਰ ਲਵਾਂਗੇ ਤੇ ਹੈਲਦੀ ਵੀ ਹੋਏਗਾ। ਅੱਜ ਆਪਾਂ malai sandwich ਬਣਾਵਾਂਗੇ। ਇਸ ਨੂੰ ਆਪਾਂ ਦੋ ਤਰੀਕੇ ਦੇ ਨਾਲ ਬਣਾਵਾਂਗੇ। ਇੱਕ ਆਪਾਂ triple layer sandwich ਬਣਾਵਾਂਗੇ ਤੇ ਇੱਕ ਆਪਾਂ ਸਿੰਪਲ ਸੈਂਡਵਿਚ ਬਣਾਵਾਂਗੇ। malai sandwich ਕਿਵੇਂ ਬਣਦਾ ਹੈ, ਚਲੋ ਜੀ ਆਪਾਂ ਵੇਖ ਲੈਂਦੇ ਹਾਂ। ਇਹ ਸੈਂਡਵਿਚ ਬਣਾਉਣ ਦੇ ਲਈ ਇੱਥੇ ਮੈਂ ਕੁਝ ਸਬਜ਼ੀਆਂ ਕੱਟ ਕੇ ਰੱਖੀਆਂ ਨੇ, ਜਿਵੇਂ ਇੱਕ ਟਮਾਟਰ ਲਵਾਂਗੇ, ਥੋੜ੍ਹੀ ਜਿਹੀ ਮਲਾਈ ਲਵਾਂਗੇ, ਰੈੱਡ ਕਲਰ ਦੀ ਸ਼ਿਮਲਾ ਮਿਰਚ ਜਾਂ ਬੈਲ ਪੇਪਰ ਲਵਾਂਗੇ, ਸ਼ਿਮਲਾ ਮਿਰਚ ਲਵਾਂਗੇ, ਪਿਆਜ਼ ਲਵਾਂਗੇ। ਸਬਜ਼ੀਆਂ ਨੂੰ ਮੈਂ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟਿਆ ਹੈ, ਗੋਲ ਸਲਾਈਸਿਸ ਦੇ ਵਿੱਚ ਨਹੀਂ ਕੱਟਿਆ ਹੈ। ਇੱਕ ਹਰੀ ਮਿਰਚ ਲਵਾਂਗੇ। ਇੱਥੇ ਮੈਂ ਦੋ ਬ੍ਰੈਡ ਲਏ ਨੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਆਪਾਂ ਵੱਖ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਸੈਂਡਵਿਚ ਬਣਾਉਣ ਦੇ ਲਈ ਆਪਾਂ ਫਰੈਸ਼ ਬ੍ਰੈਡ ਲਵਾਂਗੇ। ਬ੍ਰੈਡ ਦੀਆਂ ਕਿਨਾਰੀਆਂ ਨੂੰ ਆਪਾਂ ਵੇਸਟ ਨਹੀਂ ਕਰਾਂਗੇ, ਇਸ ਨੂੰ ਯੂਜ਼ ਕਰਕੇ ਆਪਾਂ ਇਸ ਦੀ ਕੋਈ ਰੈਸਪੀ ਬਣਾਵਾਂਗੇ। ਬ੍ਰੈਡ ਕ੍ਰਮ ਤਾਂ ਇਸ ਦਾ ਬਣ ਹੀ ਜਾਂਦਾ ਹੈ, ਆਪਾਂ ਇਸ ਦੀ ਕੋਈ ਵਧੀਆ ਜਿਹੀ ਰੈਸਪੀ ਵੀ ਬਣਾਵਾਂਗੇ, ਇਸ ਦੇ ਨਾਲ ਇਹ ਵੇਸਟ ਵੀ ਨਹੀਂ ਹੋਣਗੀਆਂ। ਹੁਣ ਮੈਂ ਬ੍ਰੈਡ ਦੀਆਂ ਕਿਨਾਰੀਆਂ ਨੂੰ ਕੱਟ ਲਿਆ ਹੈ। ਹੁਣ ਆਪਾਂ ਸੈਂਡਵਿਚ ਦੇ ਲਈ ਇਸ ਦੀ ਸਟਫਿੰਗ ਦੀ ਤਿਆਰੀ ਕਰਾਂਗੇ। ਉਸ ਦੇ ਲਈ ਬਾਉਲ ਦੇ ਵਿੱਚ ਟਮਾਟਰ ਪਾਵਾਂਗੇ। ਟਮਾਟਰ ਦਾ ਆਪਾਂ ਪਲਪ ਨਹੀਂ ਪਾਵਾਂਗੇ, ਟਮਾਟਰ ਹੀ ਯੂਜ਼ ਕਰਾਂਗੇ। ਹਰੀਆਂ ਮਿਰਚਾਂ ਪਾਵਾਂਗੇ, ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਹਰੀਆਂ ਮਿਰਚਾਂ ਪਾਵਾਂਗੇ। ਇਹ ਸੈਂਡਵਿਚ ਨੂੰ ਆਪਾਂ ਕਾਫੀ ਸਾਰੀਆਂ ਸਬਜ਼ੀਆਂ ਪਾ ਕੇ ਬਣਾਵਾਂਗੇ। ਇਹ ਵਧੀਆ ਤੇ ਟੇਸਟੀ ਤਾਂ ਹੋਵੇਗਾ ਹੀ ਤੇ ਹੈਲਦੀ ਵੀ ਹੋਏਗਾ। ਸ਼ਿਮਲਾ ਮਿਰਚ ਪਾਵਾਂਗੇ। ਸਾਰੀਆਂ ਸਬਜ਼ੀਆਂ ਪਾਉਣ ਤੋਂ ਬਾਅਦ ਮਲਾਈ ਪਾਵਾਂਗੇ। ਇੱਥੇ ਮੈਂ ਗਾੜ੍ਹੀ ਤੇ ਫਰੈਸ਼ ਮਲਾਈ ਯੂਜ਼ ਕੀਤੀ ਹੈ।
ਮਲਾਈ ਵਾਲਾ ਸੈਂਡਵਿਚ ਬਹੁਤ ਹੀ ਵਧੀਆ, ਟੇਸਟੀ ਤੇ ਹੈਲਦੀ ਬਣ ਕੇ ਤਿਆਰ ਹੁੰਦਾ ਹੈ। ਮਲਾਈ ਨੂੰ ਸਬਜ਼ੀਆਂ ਦੇ ਵਿੱਚ ਮਿਕਸ ਕਰ ਲਵਾਂਗੇ। ਆਪਾਂ ਇਸ ਦੇ ਵਿੱਚ ਨਮਕ ਨਹੀਂ ਪਾਵਾਂਗੇ, ਕਿਉਂਕਿ ਆਪਾਂ ਮਲਾਈ ਦੇ ਵਿੱਚ ਟਮਾਟਰ ਪਾਇਆ ਹੈ। ਜੇਕਰ ਆਪਾਂ ਨਮਕ ਪਾਵਾਂਗੇ ਤੇ ਪਾਣੀ ਨਾ ਛੱਡ ਜਾਵੇ, ਇਸ ਦੇ ਲਈ ਆਪਾਂ ਜਦੋਂ ਸੈਂਡਵਿਚ ਬਣਾਵਾਂਗੇ ਉਦੋਂ ਹੀ ਨਮਕ ਪਾਵਾਂਗੇ ਸੈਂਡਵਿਚ ਉੱਪਰ। ਹੁਣ ਆਪਾਂ ਇਸ ਦੇ ਵਿੱਚ ਚਿੱਲੀ ਫਲੇਕਸ ਪਾਵਾਂਗੇ। ਚਿੱਲੀ ਫਲੇਕਸ ਨੂੰ ਮਿਕਸ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ। ਹੁਣ ਆਪਾਂ ਸੈਂਡਵਿਚ ਬਣਾਵਾਂਗੇ। ਇਹ ਮਲਾਈ ਵਾਲਾ ਸੈਂਡਵਿਚ ਬਹੁਤ ਟੇਸਟੀ ਬਣਦਾ ਹੈ ਜੀ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਸੈਂਡਵਿਚ ਬਣਾ ਕੇ ਦੇਖਿਓ। ਥੋੜ੍ਹੀ ਜਿਹੀ ਮਲਾਈ ਨੂੰ ਬ੍ਰੈਡ ਉੱਪਰ ਲਗਾ ਲਵਾਂਗੇ। ਹੁਣ ਬ੍ਰੈਡ ਉੱਪਰ ਮਿਕਸ ਕੀਤੀਆਂ ਹੋਈਆਂ ਸਬਜ਼ੀਆਂ ਲਗਾਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਹ ਸੈਂਡਵਿਚ ਨੂੰ ਆਪਾਂ ਘਰ ਦੇ ਵਿੱਚ ਪਏ ਸਮਾਨ ਤੋਂ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਬਹੁਤ ਟੇਸਟੀ ਬਣਦਾ ਹੈ। ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਬ੍ਰੈਡ ਉੱਪਰ ਲਗਾ ਲਿਆ ਹੈ। ਦੂਸਰੇ ਬ੍ਰੈਡ ਉੱਪਰ ਆਪਾਂ ਟੋਮੈਟੋ ਸੌਸ ਲਗਾਵਾਂਗੇ। ਚੰਗੀ ਤਰ੍ਹਾਂ ਬ੍ਰੈਡ ਉੱਪਰ ਸੌਸ ਲਗਾ ਲਵਾਂਗੇ ਤੇ ਚਮਚ ਦੇ ਨਾਲ ਸੈੱਟ ਕਰ ਲਵਾਂਗੇ ਸੌਸ ਨੂੰ। ਇਹ ਸੈਂਡਵਿਚ ਨੂੰ ਆਪਾਂ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹਾਂ। ਇਹ ਬਹੁਤ ਈਜ਼ੀ ਟਿਫਨ ਰੈਸਪੀ ਵੀ ਹੈ।
ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਨੂੰ ਆਪਾਂ ਮਲਾਈ ਦੇ ਵਿੱਚ ਨਹੀਂ ਸੀ ਪਾਇਆ, ਇਸ ਕਰਕੇ ਆਪਾਂ ਇਸ ਬ੍ਰੈਡ ਉੱਪਰ ਪਾ ਰਹੇ ਹਾਂ ਨਮਕ ਨੂੰ। ਬਲੈਕ ਪੇਪਰ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀ ਮਿਰਚ ਵੀ ਪਾਈ ਹੈ। ਜਿਸ ਬ੍ਰੈਡ ਉੱਪਰ ਸੌਸ ਲਗਾਈ ਸੀ, ਉਹ ਬ੍ਰੈਡ ਨੂੰ ਦੂਸਰੇ ਬ੍ਰੈਡ ਉੱਪਰ ਰੱਖ ਲਵਾਂਗੇ। ਹੁਣ ਆਪਣਾ ਇਸ ਤਰੀਕੇ ਦਾ ਸੈਂਡਵਿਚ ਬਣ ਕੇ ਤਿਆਰ ਹੈ।
ਹੁਣ ਆਪਣਾ malai sandwich ਬਣ ਕੇ ਤਿਆਰ ਹੈ, ਜੋ ਕਿ ਦੇਖਣ ਦੇ ਵਿੱਚ ਵਧੀਆ ਤੇ ਹੈਲਦੀ ਵੀ ਹੈ ਖਾਣ ਦੇ ਵਿੱਚ। ਇਹ ਸੈਂਡਵਿਚ ਨੂੰ ਆਪਾਂ ਤਵੇ ਉੱਪਰ ਨਹੀਂ ਪਕਾਵਾਂਗੇ। ਇਹ ਬਹੁਤ ਈਜ਼ੀ ਰੈਸਪੀ ਹੈ। ਹੁਣ ਆਪਾਂ ਸੈਂਡਵਿਚ ਨੂੰ ਕੱਟ ਲਵਾਂਗੇ ਟ੍ਰਾਇੰਗਲ ਸ਼ੇਪ ਦੇ ਵਿੱਚ। ਹੁਣ ਆਪਣਾ ਟੇਸਟੀ ਜਿਹਾ ਸੈਂਡਵਿਚ ਬਣ ਕੇ ਤਿਆਰ ਹੈ। ਇਹ ਸੈਂਡਵਿਚ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦਾ ਹੈ ਤੇ ਬਹੁਤ ਹੈਲਦੀ ਵੀ ਹੈ। ਆਪਾਂ ਇਸ ਨੂੰ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ। ਹੁਣ ਆਪਾਂ ਸੈਂਡਵਿਚ ਨੂੰ ਸਰਵ ਕਰ ਲਵਾਂਗੇ ਪਲੇਟ ਦੇ ਵਿੱਚ। ਕਈ ਵਾਰ ਬੱਚੇ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਨਹੀਂ ਖਾਣਾ ਜਾਂ ਪੀਣਾ ਪਸੰਦ ਕਰਦੇ, ਤਾਂ ਆਪਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਮਲਾਈ ਵਾਲਾ ਸੈਂਡਵਿਚ ਬਣਾ ਕੇ ਖਵਾ ਸਕਦੇ ਹਾਂ। ਇਹ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਹੁਣ ਆਪਾਂ ਦੂਸਰਾ ਸੈਂਡਵਿਚ ਬਣਾਵਾਂਗੇ। ਇਸ ਸੈਂਡਵਿਚ ਬਣਾਉਣ ਦੇ ਲਈ ਵੀ ਆਪਾਂ ਬ੍ਰੈਡ ਦੀਆਂ ਕਿਨਾਰਿਆਂ ਨੂੰ ਕੱਟ ਲਵਾਂਗੇ। ਬੱਚੇ ਸਬਜ਼ੀਆਂ, ਦੁੱਧ, ਮਲਾਈ ਖਾਣਾ ਨਹੀਂ ਪਸੰਦ ਕਰਦੇ, ਤਾਂ ਆਪਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਮਲਾਈ ਵਾਲਾ ਸੈਂਡਵਿਚ ਬਣਾ ਕੇ ਖਵਾ ਸਕਦੇ ਹਾਂ। ਬੱਚਿਆਂ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਇਹ ਸੈਂਡਵਿਚ ਨੂੰ ਆਪਾਂ ਮਲਾਈ ਤੋਂ ਤਿਆਰ ਕੀਤਾ ਹੈ। ਮਲਾਈ ਆਪਾਂ ਫਰੈਸ਼ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ triple layer sandwich ਬਣਾਵਾਂਗੇ। ਉਸ ਦੇ ਲਈ ਬ੍ਰੈਡ ਨੂੰ ਪਲੇਟ ਵਿੱਚ ਰੱਖ ਲਵਾਂਗੇ।
ਬ੍ਰੈਡ ਉੱਪਰ ਟੋਮੈਟੋ ਸੌਸ ਲਗਾਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਹ ਬ੍ਰੈਡ ਉੱਪਰ ਆਪਾਂ ਗ੍ਰੀਨ ਚਟਨੀ ਲਗਾਵਾਂਗੇ। ਸਾਰੇ ਬ੍ਰੈਡ ਉੱਪਰ ਆਪਾਂ ਚੰਗੀ ਤਰ੍ਹਾਂ ਸੌਸ ਲਗਾ ਲਵਾਂਗੇ। ਦੂਸਰੇ ਬ੍ਰੈਡ ਉੱਪਰ ਆਪਾਂ ਮਲਾਈ ਲਗਾਵਾਂਗੇ। ਇਸ ਦੇ ਵਿੱਚ ਆਪਾਂ ਸਬਜ਼ੀਆਂ ਨੂੰ ਮਿਕਸ ਕਰਕੇ ਰੱਖਿਆ ਸੀ।
ਇਹ triple layer sandwich ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜਿਸ ਬ੍ਰੈਡ ਉੱਪਰ ਆਪਾਂ ਮਲਾਈ ਲਗਾਈ ਸੀ, ਉਸ ਉੱਪਰ ਥੋੜ੍ਹਾ ਜਿਹਾ ਜੀਰਾ ਪਾਊਡਰ ਪਾਵਾਂਗੇ, ਬਲੈਕ ਪੇਪਰ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ ਬ੍ਰੈਡ ਉੱਪਰ, ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਪਾਵਾਂਗੇ। ਜਿਸ ਬ੍ਰੈਡ ਉੱਪਰ ਸੌਸ ਲਗਾਈ ਸੀ, ਉਹ ਬ੍ਰੈਡ ਨੂੰ ਆਪਾਂ ਉਸ ਬ੍ਰੈਡ ਉੱਪਰ ਰੱਖਾਂਗੇ ਜਿਸ ਬ੍ਰੈਡ ਉੱਪਰ ਮਲਾਈ ਵਾਲੀਆਂ ਸਬਜ਼ੀਆਂ ਹਨ। ਹੁਣ ਇਸ ਬ੍ਰੈਡ ਉੱਪਰ ਆਪਾਂ ਗ੍ਰੀਨ ਚਟਨੀ ਲਗਾਵਾਂਗੇ। ਇਹ ਸੈਂਡਵਿਚ ਬਹੁਤ ਟੇਸਟੀ ਲੱਗਦਾ ਹੈ। ਇਸ ਬ੍ਰੈਡ ਉੱਪਰ ਆਪਾਂ ਗ੍ਰੀਨ ਤੇ ਰੈੱਡ ਸੌਸ ਨੂੰ ਮਿਕਸ ਕਰਕੇ ਲਗਾਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਸੈਂਡਵਿਚ ਬਣਾ ਕੇ ਦੇਖਿਓ ਜੀ, ਇਹ ਬਹੁਤ ਟੇਸਟੀ ਬਣਦਾ ਹੈ। ਮਿਕਸ ਸਬਜ਼ੀਆਂ ਵਾਲੀ ਸਟਫਿੰਗ ਲਗਾਵਾਂਗੇ ਬ੍ਰੈਡ ਉੱਪਰ। ਤੁਸੀਂ ਦੇਖ ਸਕਦੇ ਹੋ ਜੀ, ਜੋ ਆਪਾਂ ਸਬਜ਼ੀਆਂ ਵਾਲੀ ਸਟਫਿੰਗ ਬਣਾ ਕੇ ਰੱਖੀ ਸੀ, ਇਸ ਨੇ ਬਿਲਕੁਲ ਵੀ ਪਾਣੀ ਨਹੀਂ ਛੱਡਿਆ ਹੈ। ਹੁਣ ਆਪਾਂ ਇਸ ਬ੍ਰੈਡ ਨੂੰ ਦੂਸਰੇ ਬ੍ਰੈਡ ਉੱਪਰ ਰੱਖਾਂਗੇ। ਹੁਣ ਆਪਣਾ ਸੈਂਡਵਿਚ ਬਣ ਕੇ ਤਿਆਰ ਹੈ। ਹੁਣ ਆਪਣਾ ਇਸ ਤਰੀਕੇ ਦਾ triple layer sandwich ਬਣ ਕੇ ਤਿਆਰ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਸੈਂਡਵਿਚ ਨੂੰ ਇਸ ਤਰੀਕੇ ਦੇ ਨਾਲ ਟ੍ਰਾਇੰਗਲ ਸ਼ੇਪ ਦੇ ਵਿੱਚ ਕੱਟ ਲਵਾਂਗੇ।
ਹੁਣ ਆਪਣਾ ਇਸ ਤਰੀਕੇ ਦਾ triple layer sandwich ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਜੀ, ਇਹ ਸੈਂਡਵਿਚ ਵੀ ਦੇਖਣ ਦੇ ਵਿੱਚ ਕਿੰਨਾ ਵਧੀਆ ਕਲਰਫੁੱਲ ਲੱਗ ਰਿਹਾ ਹੈ, ਉਨਾ ਹੀ ਟੇਸਟੀ ਵੀ ਹੋਏਗਾ। ਸੈਂਡਵਿਚ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਸੈਂਡਵਿਚ ਬਣਾ ਕੇ ਖਾ ਸਕਦੇ ਹਾਂ। ਇਹ ਸੈਂਡਵਿਚ ਬਹੁਤ ਜ਼ਿਆਦਾ ਟੇਸਟੀ ਵੀ ਬਣਦਾ ਹੈ ਤੇ ਆਪਾਂ ਘਰ ਦੇ ਵਿੱਚ ਪਏ ਸਮਾਨ ਤੋਂ ਹੀ ਸੈਂਡਵਿਚ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਇਸ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਇਸ ਤਰੀਕੇ ਨਾਲ ਸੈਂਡਵਿਚ। ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਬਿਨਾਂ ਸਕਿਪ ਕਰੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।